ਬਾਦ ਕਰਦੇ ਹੀ ਫੋਟੋ ਕਢੋਦੇ ਰਹੇ ਜਿਹੜਾ ਉਹਨਾਂ ਦੀ ਫੋਟੋ ਕਢਾ ਦਈਏ ਦੂਜੀ ਦੀ ਫੋਟੋ ਕਢਾਂਗੇ ਲੈ ਆਓ ਕਿਹੜੀ ਜੀ ਲੱਗਾ ਤੁਹਾਨੂੰ ਇਹ ਬੰਦੇ ਦੇ ਆਉਂਦੇ ਭਾਸ ਕਿऐसे ਕੋਈ ਚੀਜ਼ ਨਹੀਂ ਕਰਿਆ ਉਹ ਹਾਲ ਫੋਟੋ ਹੋ ਗਈ ਫੋਟੋ ਕਰ ਲੈ ਫੋਟੋ ਕਰ ਲੈ ਬੈਠੋ ਜੀ ਮੈਂ ਦਾਤਾ ਦੇ ਆਧਾਰ ਤੇ ਵੀ ਬਾਹਰੋਂ ਗੋਲਡੀ ਬਰਾੜਾ ਉਹ ਆਪਣੇ ਫੋਟ ਸੋਲਜਰ ਦੇ ਨਾਲ ਵੱਖ-ਵੱਖ ਵਿਅਕਤੀਆਂ ਨੂੰ ਧਮਕੀਆਂ ଦਵਾ ਕੇ ਉਹਨਾਂ ਨੂੰ ਡਰਾ ਕੇ ਗੋਲੀਆਂ ਮਰਵਾ ਕੇ ਉਹਨਾਂ ਤੋਂ ਫਰੋਤੀਆਂ ਲੈਣ ਦੇ ਜਿਹੜੇ ਯਤਨ ਦੇ ਲਈ ਕੋਸ਼ ਉਹਨੇ ਆਪਦਾ ਗਰੋਹ ਬਣਾਇਆ ਉਸ ਗਰੋਹ ਦੇ ਕੁਝ ਮੈਂਬਰ ਆ ਜਿਹੜੇ ਉਹ ਇਸ ਵੇਲੇ ਸਾਡੇ ਅੰਮ੍ਰਿਤਸਰ ਦੇ ਵਿੱਚ ਹੋਣੇ ਪਾਏ ਗਏ ਇਹ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ 3 ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅਮਰਸਰ ਪੁਲਿਸ ਵੱਲੋਂ ਕਮਿਸ਼ਨਰੇਟ ਵੱਲੋਂ ਮਕਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਇਸ ਆਪਰੇਸ਼ਨ ਦੇ ਦੌਰਾਨ ਅਮਰਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ ਉਹਦੇ ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਜੋ ਕਿ ਢਿਲਵਾ ਖੁਰਦ ਥਾਣਾ ਸਾਦਕ ਜ਼ਿਲ੍ਹਾ ਫਰੀਦਕੋਟ ਦਾ ਗੁਰਸ਼ਰਨ ਸਿੰਘ ਗੁਰਸ਼ਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਿਲਵਾ ਖੁਰਦ ਇਹ ਵੀ ਥਾਣਾ ਸਦਰ ਸਾਣਾ ਸਾਦਕ ਜ਼ਿਲ੍ਹਾ ਫਰੀਦਕੋਟ ਦਾ ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ ਟੈਕਸੀ ਡਰਾਈਵਰ ਸੀਗਾ ਜਿਸ ਨੇ ਪਿੱਛੇ ਚੰਡੀਗੜ੍ਹ 3 ਤਰੀਕ ਨੂੰ ਇੱਕ ਫੋਰਚੂਨਰ ਗੱਡੀ ਦੇ ਫਾਇਰਿੰਗ ਕੀਤੀ ਸੀ 골ਡੀ ਬਰਾਡ ਦੇ 골ਡੀ ਬਰਾਡ ਦੇ ਕਹਿਣ ਤੇ ਇਹਨਾਂ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਤੋਂ 4 ਜਿਹੜੇ ਪਿਸਟਲ ਨੇ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਜਿਹੜੇ ਕੁਝ ਹੋਰ ਗੈਂਗ ਮੈਂਬਰ ਆ ਆਡੈਂਟੀਫਾਈ ਕੀਤੇ ਨੇ ਇਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਚੰਦੀ ਉਹਨੂੰ ਵੀ ਡிரஸ் ਕਰ ਲਿਆ ਗਿਆ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਸੰਭਾਵਿਤ ਫਰੋਤੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ ਤੇ ਫਾਇਰਿੰਗ ਜਾਂ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ ਉਦੋਂ ਇਹ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾ ਹੋਇਆ ਤੇ ਇਹ ਬੜੀ-ਬੜੀ ਕਮਿਸ਼ਨਰੇਟ ਪੁਲਿਸ ਦੀ ਸਾਡੇ ਕਰਮਚਾਰੀਆਂ ਦੀ ਅਣਥੱਕ ਮਿਹਨਤ ਸਦਕਾ ਇਹ ਯਤਨਾ ਸਦਕਾ ਇਹ ਸਾਡਾ ਜਿਹੜਾ ਸਾਰਾ ਪ੍ਰਾਈਮ ਡੇਟ ਰਿਸ ਹੋਇਆ ਸਰ ਇਹਨਾਂ ਨੇ ਕਿੱਥੋਂ ਦੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਤੇ ਕਿਹ ਕਿਹੜੀ ਜਗ੍ਹਾ ਤੇ ਕੀਤਾ ਗਿਆ ਕਾਬੂ ਸਾਹਮਣੇ ਦੇਖੋ ਇਹ ਇਹ ਸਾਡੀਆਂ ਆਪਣੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਟੈਕਨੀਕਲ ਹੁੰਦੀਆਂ ਇਹ ਡਿਟੇਲਸ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ ਇਹਨਾਂ ਨੂੰ ਕਾਬੂ ਇਥੋਂ ਅੰਮ੍ਰਿਤਸਰ ਦੇ ਵਿੱਚੋਂ ਕੈਂਟੋਨਮੈਂਟ ਥਾਣਾ ਦੇ ਏਰੀਆ ਦੇ ਵਿੱਚੋਂ ਕਾਬੂ ਕੀਤਾ ਗਿਆ ਦੂਸਰਾ ਵਿਅਕਤੀ ਹੈ ਜਿਹੜਾ ਉਹਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕੀਤਾ ਗਿਆ ਜਦੋਂ ਕਿ ਇਹ ਆਲਰੇਡੀ ਇਹਨਾਂ ਨੇ 3 ਤਰੀਕ ਨੂੰ ਉੱਥੇ ਫਾਇਰਿੰਗ ਕੀਤੀ ਉਸ ਫਾਇਰਿੰਗ ਕਰਨ ਤੋਂ ਬਾਅਦ ਇਹ ਉਹ ਟੈਕਸੀ ਡਰਾਈਵਰ ਜਿਹੜਾ ਕਿ ਇਹਨਾਂ ਦੇ ਨਾਲ ਮਿਲਿਆ ਸੀ ਉਸ ਟੈਕਸੀ ਡਰਾਈਵਰ ਨੂੰ ਲੈ ਕੇ ਇਹ ਵਾਇਆ ਪਟਿਆਲਾ ਹੁੰਦੇ ਹੋਏ ਇਹ ਫਰੀਦਕੋਟ ਸਾਈਡ ਗਏ ਫਿਰ ਜਿਹੜਾ ਗੋਲਡੀ ਬਰਾਲਾ ਉਹਦੀਆਂ ਡਾਇਰੈਕਸ਼ਨਾਂ ਤੇ ਵੀ ਉੱਥੋਂ ਬਚਾਅ ਦੇ ਪਰਪਸ ਲਈ ਉਹਨਾਂ ਨੇ ਇਹ ਅੰਮ੍ਰਿਤਸਰ ਭੇਜੇ ਵੀ ਇੱਥੇ ਜਾਓ ਇੱਥੋਂ ਇਹਨਾਂ ਨੇ ਗਾਂ ਫਿਰ ਗਾਂ ਟ੍ਰੇਨ ਫੜ ਕੇ ਇਹਨਾਂ ਨੂੰ ਬੰਬੇ ਸਾਈਡ ਭੇਜਣ ਦੀ ਉਹਨਾਂ ਦੀ ਸਕੀਮ ਸੀ ਜਦੋਂ ਕਿ ਸਾਰੀ ਜਿਹੜੀ ਸੂਚਨਾ ਸਾਨੂੰ ਮਿਲੀ ਉਹਦੇ ਪਹਿਲ ਦੇ ਆਧਾਰ ਤੇ ਇਹ ਐਕਟ ਕਰਕੇ ਇਹਨੂੰ ਉੱਥੇ ਭੱਜਣ ਜਾਣ ਦੀ ਤਾਕ ਦੇ ਵਿੱਚੋਂ ਪਹਿਲਾਂ-ਪਹਿਲਾਂ ਇਹ ਗ੍ਰਿਫਤਾਰ ਕਰਕੇ ਕਮਿਸ਼ਨਰ ਪੁਲਿਸ ਦੀ ਇਹ ਬਹੁਤ ਵੱਡੀ ਇੱਕ ਕਾਮਯਾਬੀ ਹੋਈ ਆ ਜਿਹਦੇ ਨਾਲ ਪੁਰਾਣਾ ਜਿਹੜਾ ਚੰਡੀਗੜ੍ਹ ਦਾ ਬੜਾ ਸੈਂਸੇਸ਼ਨਲ ਕੇਸ ਸੀ ਉਹ ਵੀ ਟ੍ਰੇਸ ਹੋਇਆ ਉਸ ਉਸ ਵਿਅਕਤੀ ਨੂੰ ਆਲਮੋਸਟ ਇਹਨਾਂ ਵੱਲੋਂ ਆਪਣੇ ਵੱਲੋਂ ਇਹਨਾਂ ਨੂੰ ਇਹ ਸਮਝਦੇ ਸੀ ਉਹਨੂੰ ਅਸੀਂ ਮਾਰਿਆ ਆਏ ਆ ਜਿਹੜੀਆਂ ਉਹਦੇ 8 ਜਾਂ 9 ਗੋਲੀਆਂ ਫਾਇਰ ਹੋਈਆਂ ਫੋਰਚੂਨਰ ਦੇ ਵਿੱਚ ਲੱਗੀਆਂ ਰਹਿ ਗਈਆਂ ਪਰੰਤੂ ਉਹਨੇ ਆਪਦੇ ਆਪ ਨੂੰ ਉੱਥੇ ਥੱਲੇ ਲਕੋ ਕੇ ਗੱਡੀ ਦੇ ਵਿੱਚ ਥੱਲੇ ਲੰਮਾ ਪੈ ਕੇ ਜਾਂ ਬਹਿ ਕੇ ਆਪਦੀ ਜਾਨ ਬਚਾ ਲਈ ਤਾਂ ਉਹ ਜਿਹੜੇ ਜਏ ਹੋਰ ਕਾਰਨਾਮੇ ਜਿਹੜੇ ਕਰਨੇ ਸੀਗੇ ਉਹ ਤੋਂ ਵੀ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਕੋਈ ਪ੍ਰਾਈਮ ਇਹਨਾਂ ਦਾ ਕਿਤੇ ওভারਟਾ ਰਾਤ ਲੇਟ ਸ਼ਾਮ ਤੱਕ ਹੋਏ ਨੇ ਉਹ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨਾਂ ਇਨਟੈਰੋਗੇਸ਼ਨਾਂ ਡਿਟੇਲਜ਼ ਆ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਇਹਨਾਂ ਦੇ ਦਸਤਾਵੇਜ਼ ਆਸ ਆਫ ਨਾਓ ਇਹਨਾਂ ਨੂੰ ਉਤੋਂ ਜਿਹੜੀ ਹਦਾਇਤ ਹੋਈ ਸੀ ਉਹ ਬੰਬੇ ਜਾਣ ਦੀ ਹੋਈ ਸੀ ਤੇ ਬੰਬੇ ਜਾਣ ਦੀ ਤਾਕ ਦੇ ਵਿੱਚ ਸੀਗੇ ਉਦੋਂ ਪਹਿਲਾਂ ਹੀ ਅਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਇੱਕ ਬੰਦਾ ਫੜਿਆ ਉਸ ਬੰਦੇ ਤੋਂ ਫੜਨ ਤੋਂ ਬਾਅਦ ਦੂਸਰਾ ਬੰਦਾ ਥੋੜਾ ਜਿਹਾ ਇਧਰ ਉਧਰ ਭੱਜ ਕੇ ਦੁਬਾਰਾ ਫੇਰ ਉਹਨੇ ਟ੍ਰੇਨ ਚੜ੍ਹ ਕੇ ਜਾਣ ਦਾ ਯਤਨ ਕੀਤਾ ਉਹਨੂੰ ਵੀ ਜਲਦੀ ਕਾਬੂ ਕਰਕੇ ਪੁਲਿਸ ਨੂੰ ਜਾਂ ਮਹਾਰਾਟਾ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਤੁਸੀਂ ਇਹਨਾਂ ਦੀ ਅਰੈਸਟ ਬਾਰੇ ਜਾਂ ਕੋਈ ਉੱਥੇ ਦਾ ਉੱਥੇ ਤਾਂ ਸਿੰਪਲ ਇੱਕ ਜਾਣ ਦੀ ਜਿਕਰ ਆਇਆ ਐਜ਼ ਆਫ ਨਾ ਉਹ ਉਥੋਂ ਦਾ ਕੀ ਟਾਰਗੇਟ ਸੀ ਕੀ ਕਰਨਾ ਸੀ ਇਹਨਾਂ ਨੇ ਜਾ ਕੇ ਲੁਕਣਾ ਸੀ ਜਾਂ ਕਿਹੜਾ ਕ੍ਰਾਈਮ ਕਰਨਾ ਸੀ ਉਹ ਸੈਕੰਡਰੀ ਚੀਜ਼ ਆ ਸੱਚਾ ਸੱਚ ਕਰ ਦੋ ਲਾਵਾ ਇਹਨਾਂ ਬਸ ਸੱਚ ਕੁਝ ਬੋਲੋ ਇੰਡੇ ਵੱਤ ਨਾ ਬੋਲੋ ਬਾਤਾਂ ਦੇ ਜੀਨ ਕਰੋ ਇਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਕੋਈ ਵਾਰਦਾਤ ਨਹੀਂ ਚੰਡੀਗੜ੍ਹ ਵਾਲੀ ਮੇਨ ਆ ਇਹ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਇਹਨਾਂ ਦਾ ਹੈਗਾ ਸੀਗਾ ਗੁਰ ਸ਼ਰਨਦੀਪ ਗੁਰ ਸ਼ਰਨਪ੍ਰੀਤ ਆ ਉਹਦੇ ਇੱਕ ਕਤਲ ਦਾ ਮਕਦਮਾ ਦਰਜਾ ਉਹ ਵੀ ਇਹਨੇ ਜਿਹੜੇ 골ਡੀ ਬਰਾਡ ਤੋਂ ਵੈਪਨ ਹਾਸਲ ਕੀਤਾ ਸੀਗਾ ਉਥੇ ਇਹਦੇ ਆਪਦੇ ਪਿੰਡ ਦੇ ਵਿੱਚ ਕੋਈ ਝਗੜਾ ਸੀਗਾ ਉਸ ਝਗੜੇ ਦੇ ਬਦਲਾਖੋਰੀ ਦੇ ਨਾਲ ਇਹਨੇ ਉਥੇ ਉਸ ਵਿਅਕਤੀ ਨੂੰ ਮਾਰਿਆ ਸੀ ਉਸ ਮਾਰਨ ਦੇ ਤਹਿਤ ਇਹਦਾ ਮੁਕਦਮੇ ਦਰ ਸੀਗਾ ਇਹਦੀ ਉਮਰ ਛੋਟੀ ਹੋਣ ਕਰਕੇ ਇਹਦੀ ਜ਼ਮਾਨਤ ਜਲਦੀ ਹੋ ਗਈ ਆ ਤੇ ਉਸ ਮੁਕਦਮੇ ਵਿੱਚ ਉਹ ਇਹ ਬੇਲ ਤੇ ਸੀਗਾ ਐਗਜ਼ੈਕਟ ਗੋਲਡੀ ਬਰਾੜ ਦੇ ਨਾਲ ਲਿੰਕ ਸੀ ਕਿ ਨਹੀਂ ਕਿਸੇ ਦੋ ਐਸੋਸੀਏਟ ਦੇ ਥਰੂ ਸੀ ਡਾਇਰੈਕਟਲੀ ਗੋਲਡੀ ਬਰਾੜ ਦੇ ਨਾਲ ਲਿੰਕ ਸੀ ਉਹੀ ਇਹਨੂੰ ਡਾਇਰੈਕਸ਼ਨਸ ਦਿੰਦਾ ਸੀਗਾ ਉਹਦੀਆਂ ਡਾਇਰੈਕਸ਼ਨਸ ਤੇ ਹੀ ਇਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕੀਤੀ ਆ ਇਸ ਪਾਸਤੇ ਦੇ 골ਡੀ ਬ੍ਰਾਂਡ ਤੋਂ ਨਾਮ ਦੇ ਦਿੱਤਾ ਜੀ ਹਾਂਜੀ ਇਸ ਪਾਸਤੇ ਦੀ 골ਡੀ ਬ੍ਰਾਂਡ ਵੀ ਆ ਇਹ ਤਾਂ ਹੋਰ ਵਿਸ਼ੇਸ਼ ਗੱਲ ਆ ਜਿਹੜੀ ਜਿਹੜੇ ਵਿਅਕਤੀ ਤੇ ਫਾਇਰਿੰਗ ਕੀਤੀ ਆ ਉਹ ਉੱਥੇ ਇੱਕ ਜਿੰਮ ਦਾ ਇੰਚਾਰਜ ਸੀਗਾ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਉਹ ਜਿਹੜਾ ਕੰਮ ਕਰਦਾ ਸੀਗਾ ਉਹ ਤੋਂ ਕਰੀਬ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ 골ਡੀ ਬ੍ਰਾਂਡ ਨੇ 1 ਕਰੋੜ ਰੁਪਏ ਦੀ ਫਰौती ਮੰਗੀ ਸੀ ਉਸ ਕਰੋੜ ਰੁਪਏ ਦੀ ਫਰौती ਉਹਦੇ ਨਾਂ ਦੇਣ ਕਰਕੇ ਉਹਨੇ ਉਹਨੂੰ ਮਰਵਾਉਣ ਦਾ ਤਕੀਦਾ ਕੀਤਾ ਸੀਗਾ ਉਦੇ ਆਧਾਰ ਤੇ ਕਿਉਂਕਿ ਉਹ ਉਹਦੇ ਮਨਸ਼ਾ ਮਤਾਬਕ ਉਹਨਾਂ ਨੇ ਕੰਮ ਨਹੀਂ ਕੀਤਾ ਉਹਨਾਂ ਨੇ ਇਹ ਵਿਅਕਤੀਆਂ ਨੂੰ 20 ਤੋਂ 22 ਲੱਖ ਰੁਪਏ ਦੇ ਕੇ ਇਹ ਆਪ ਦਾ ਜਿਹੜਾ ਇੱਕ ਟੈਰਰ ਬਣਾਉਣ ਦਾ ਜਿਹੜਾ ਦਾ ਯਤਨ ਸੀਗਾ ਜਿਹਦੇ ਜੋ 3 ਲੱਖ ਰੁਪਏ ਆ ਵਿਅਕਤੀ ਨੂੰ ਦੇ ਚੁੱਕਿਆ ਸੀਗਾ ਇਹ ਸਬੰਧ ਦੇ ਵਿੱਚ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਉਹ ਚੰਡੀਗੜ੍ਹ ਪੁਲਿਸ ਆ ਉਸ ਦੇ ਮੁਕੱਦਮਾ ਦਰਜਾ ਉਹ ਵੀ ਕਰ ਰਹੇ ਨੇ ਜਿਹੜਾ ਟੈਕਸੀ ਡਰਾਈਵਰ ਆ ਸਮੇਤ ਟੈਕਸੀ ਆ ਉਹ ਆਲਰੇਡੀ ਅਸੀਂ ਚੰਡੀਗੜ੍ਹ ਵਿੱਚ ਦੇ ਸੱਜਣਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੋਨਾਂ ਨੂੰ ਜਿਹੜਾ ਕਾਬੂ ਕੀਤਾ ਇਹ ਗੱਡੀਆਂ ਲਗੀ ਇਹਨਾਂ ਦੀ ਇੱਥੇ ਕੋਈ ਪ੍ਰਾਪਰਟੀ ਹੈਗੀ ਇਹ ਕਿਹੜੇ ਹਾਲਾਤਾਂ ਦੇ ਵਿੱਚ ਗ੍ਰਿਫਤਾਰ ਕੀਤੇ ਇਹਨਾਂ ਦੀ ਕੋਈ ਪ੍ਰਾਪਰਟੀ ਨਹੀਂ ਇਹ ਤਾਂ ਉਥੋਂ ਇੱਕ ਲੁਭਣ ਦੇ ਪਰਪਸੇ ਲਈ ਅੰਮ੍ਰਿਤਸਰ ਦੇ ਵਿੱਚ ਆਏ ਸੀ ਤੇ ਇੱਥੋਂ ਅੰਮ੍ਰਿਤਸਰ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਬਾਹਰ ਜਾਣਾ ਸੀ ਇਹ ਆਪਦੇ ਵਿਚਾਲੇ ਹੀ ਲੁਕਦੇ ਫਿਰਦੇ ਸੀਗੇ ਕਿਉਂਕਿ ਸਾਨੂੰ ਇਹ ਪੁਖਤਾ ਸੂਚਨਾ ਮਿਲੀ ਆ ਉਸ ਸੂਚਨਾ ਦੇ ਆਧਾਰ ਤੇ ਅਸੀਂ ਟਾਈਮਲੀ ਐਕਸ਼ਨ ਕੀਤਾ ਤੇ ਸਾਡੇ ਸਾਰੇ ਕਰਮਚਾਰੀਆਂ ਨੇ ਅਣਤਕ ਮਿਹਨਤਾਂ ਦੇ ਨਾਲ ਦਿਨ ਰਾਤ ਲਾ ਕੇ ਉਥੇ ਸਰਚ ਕਰਕੇ ਜਿੱਥੇ ਇਹਨਾਂ ਨੇ ਵੈਪਨ ਲਗੋਏ ਸੀ ਜਾਂ ਜਿਹੜੇ ਵੈਪਨ ਇਹਨਾਂ ਦੇ ਕੋਲੇ ਸੀ ਉਹਨਾਂ ਦੇ ਸਮੇਤ ਇਹਨਾਂ ਨੂੰ ਕਾਬੂ ਕਰ ਨਿਕਾਲਿਆ ਵੈਪਨ ਦੇ ਡਰਾਈਵਰ ਦਾ ਕੀ ਰੋਲ ਰਿਹਾ ਹੈ ਟੈਕਸੀ ਡਰਾਈਵਰ ਦਾ ਕੀ ਰੋਲ ਰਸੀਆ ਤਾਂ ਉਹ ਕਿੱਥੇ ਐਸੋ ਹੈ ਟੈਕਸੀ ਡਰਾਈਵਰ ਗੁਰਵਿੰਦਰ ਸਿੰਘ ਸਾਨੋ ਪ੍ਰਗਟ ਸਿੰਘ ਸੀਗਾ ਉਹ ਥਾਣਾ ਝਨੀਰ ਜ਼ਿਲ੍ਹਾ ਮਾਨਸਾ ਦਾ ਸੀ ਇਹਨਾਂ ਚੋਂ ਇੱਕ ਵਿਅਕਤੀ ਹੈ ਜਿਹੜਾ ਉਥੇ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਚੰਡੀਗੜ੍ਹ ਜਿਹੜਾ ਹਰਸ਼ਦੀਪ ਸਿੰਘ ਸਿਕਿਉਰਿਟੀ ਜੌਬ ਕਰਦਾ ਸੀਗਾ ਉਹਨੂੰ ਉਹਨੂੰ ਵਰਤ ਕੇ ਗੁਰਸ਼ਰਨਪ੍ਰੀਤ ਤੇ ਇਹ ਦੋਨੇ ਇਕੱਠੇ ਪੜਦੇ ਰਹੇ ਆ ਇੱਕੋ ਪਿੰਡ ਦੇ ਆ ਉਹਨਾਂ ਨੇ ਇਹਨਾਂ ਦੋਨਾਂ ਨੂੰ ਵਰਤ ਕੇ ਪਲੱਸ ਉੱਥੇ ਜਿਹੜਾ ਟੈਕਸੀ ਚਲਾਉਂਦਾ ਸੀ ਉਹ ਜਿਹੜਾ ਮਾਨਸਾ ਦਾ ਬੰਦਾ ਜਿਹੜਾ ਤੁਹਾਨੂੰ ਦੱਸਿਆ ਗੁਰਵਿੰਦਰ ਉਹ ਵੀ ਇਹਨਾਂ ਦਾ ਵਕਫਕਾਰ ਸੀਗਾ ਉਹਦੀ ਟੈਕਸੀ ਲੈ ਕੇ ਉਹਦੀ ਟੈਕਸੀ ਨੂੰ ਵਰਤ ਕੇ ਟੈਕਸੀ ਦੇ ਵਿੱਚ ਜਾ ਕੇ ਇਹਨਾਂ ਨੇ ਉਹਨੂੰ ਮਾਰਨ ਦਾ ਜਿਹੜਾ ਇੰਜਾਮ ਦੇਣਾ ਸੀਗਾ ਉਹਦੇ ਆਧਾਰ ਤੇ ਉਹ ਇਹਨਾਂ ਦੇ ਨਾਲ ਕਨਾਈਵੈਂਸ ਸੀਗਾ ਉਹਨੇ ਵੀ ਕੋਸ਼ਿਸ਼ ਇਹਨਾਂ ਦੇ ਵਿੱਚੋਂ ਲਾਲਚ ਦੇ ਆਧਾਰ ਤੇ ਇਨਕਨਾਈਵੈਂਸ ਸੁਣ ਕੇ ਪੈਸੇ ਲੈ ਕੇ ਜਿਹੜਾ ਇਹ ਕ੍ਰਾਈਮ ਕਮਿਟ ਕਰਦਾ। ਜਿਹੜੀਆਂ ਪਰਚੀਆਂ ਨੇ ਕਦੋਂ ਦੇ ਸੰਪਰਕ ਦੇ ਵਿੱਚ ਸੀ ਜਾਂ ਪੁਰਾਣੇ ਪਰਚੀਆਂ ਦੇ ਵਿੱਚ ਕੋਈ ਇਹਨਾਂ ਦੀ ਭੂਮਿਕਾ ਹੈ? ਐਜ਼ ਆਫ ਨਾਓ ਸਾਡੇ ਰਿਕਾਰਡ ਮੁਤਾਬਕ ਪੁਰਾਣੇ ਪਰਚੀਆਂ 'ਚ ਕੋਈ ਡਾਇਰੈਕਟਲੀ ਉਹਦੀ ਇਨਵੋਲਵਮੈਂਟ ਨਹੀਂ ਹੈ। ਫਿਰ ਵੀ ਅਸੀਂ ਰਿਕਾਰਡ ਆ ਜਿਹੜਾ ਬੜਤਾਲ ਆ ਸਾਰੇ ਕ੍ਰਾਈਮ ਬਿਊਰੋ ਤੋਂ ਕੱਢਾਂਗੇ। ਟੈਕਸੀ ਡਰਾਈਵਰ ਹੋਇਆ ਕਿ ਨਹੀਂ ਹੋਇਆ? ਟੈਕਸੀ ਡਰਾਈਵਰ ਅਰੈਸਟ ਹੋਇਆ। ਉਹ ਇੱਥੋਂ ਇਨਵੈਸਟੀਗੇਸ਼ਨ ਅਸੀਂ ਇੱਥੋਂ ਫੜ ਕੇ ਇਨਵੈਸਟੀਗੇਸ਼ਨ ਦੇ ਪਰਪਸ ਲਈ ਉਹ ਚੰਡੀਗੜ੍ਹ ਪੁਲਿਸ ਨੇ ਆਪਣੇ ਮੁਕਦਮੇ ਚ ਰੈਸਟ ਪਾ ਲਈਆ ਅਸੀਂ ਇਸ ਮੁਕਦਮੇ ਦੇ ਵਿੱਚ ਵੀ ਉਥੋਂ ਨੂੰ ਪ੍ਰੋਡਕਸ਼ਨ ਬਰਾਂਡ ਤੇ ਲਿਆ ਕੇ ਰੈਸ ਪਾਵਾਂਗੇ ਲਾਰੈਂਸ ਬੁਸ਼ਰੋਈ ਨਾਲ ਗੋਲਡੀ ਨਾਲ ਦੇ ਰਿਲੇਸ਼ਨ ਸਟੈਬਲਿਸ਼ ਹੋ ਗਏ ਕੋਈ ਇਹਨਾਂ ਦਾ ਕੋਈ ਵੌਇਸ ਕਾਲ ਇਹਦੀ ਮਿਲੀ ਹੋਵੇ ਤੁਹਾਡੇ ਕੋਲ ਜਾਂ ਲਾਰੈਂਸ ਬੁਸ਼ਰੋਈ ਨਾਲ ਕੋਈ ਇਹਦਾ ਕੋਈ ਕਨੈਕਸ਼ਨ ਹੋਵੇ ਐਜ਼ ਆਫ ਨਾਓ ਗੋਲਡੀ ਬਰਾਡ ਦਾ ਹੀ ਇਹਦੇ ਨਾਲ ਲਿੰਕ ਸਟੈਬਲਿਸ਼ ਹੋਇਆਗਾ ਇਹ ਫਰਦਰ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੈਪਨ ਕਿਨਰ ਕਵਰ ਵਿੱਚ ਹੁੰਦਾ ਵੈਪਨ ਚਾਰ ਪਿਸਟਲ ਕਵਰ ਸਰ ਇਹਨਾਂ ਦਾ ਅਪਰ ਸਰਚ ਟਾਰਗੇਟ ਕੌਣ ਸੀ ਕਿਉਂਕਿ ਜੇ ਅਮਰਸ ਇੱਥੇ ਦਾ ਕੋਈ ਟਾਰਗੇਟ ਹੈ ਨਹੀਂ ਸੀ ਜਿਹੜੇ ਕੁਝ ਟਾਰਗੇਟ ਹੈਗੇ ਸੀ ਉਹ ਸਾਡੇ ਨੋਟਿਸ ਆ ਅਸੀਂ ਉਹਨਾਂ ਦੇ ਵਰਕਆਊਟ ਕਰ ਦਿੰਦੇ ਆ ਅਸੀਂ ਉਹਦੀਆਂ ਡਿਟੇਲ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂ ਪਰ ਸੀਕ੍ਰਟ ਟਾਰਗੇਟ ਦੇ ਕੁਝ ਲੋਕ ਟਾਰਗੇਟ ਦੇ ਹੈਗੇ ਸੀ ਇਹਨਾਂ ਦੇ ਕੁਝ ਬੰਦੇ ਉਹ ਅਸੀਂ ਤੁਹਾਡੇ ਨਾਲ ਟਾਰਗੇਟ ਸ਼ੇਅਰ ਨਹੀਂ ਕਰ ਸਕਦੇ ਪਰ ਟੂ ਵੀ ਵੈਰੀ ਪ੍ਰੈਂਕ ਅੰਮ੍ਰਿਤਸਰ ਦਾ ਕੋਈ ਟਾਰਗਟ ਨਹੀਂ ਸੀ ਸਰ ਕਿਸੇ ਤੋਂ ਮੰਗ ਲਿਓ ਕਿ ਵਾਕਈ ਫਰੋਦੀਆਂ ਜਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ ਜਿਵੇਂ ਕਿ ਦੋ ਗੁਰਗੇ ਤੁਸੀਂ ਕਾਬੂ ਕੀਤੇ ਨੇ ਪੂਰੇ ਪੰਜਾਬ ਦੇ ਵਿੱਚ ਇਹ ਸਟਰੀਆਂ ਦਾ ਦੌਰ ਲਗਾਤਾਰ ਜਾਰੀ ਹੈ ਹਲੇ ਕਿਤੇ ਕਿਤੇ ਫਰੋਤੀਆਂ ਹੈਗੀਆਂ ਵੀ ਆ ਤੇ ਕਿਤੇ ਕਿਤੇ ਜਿਹੜੀਆਂ ਫਾਲਸ ਕਾਲਾਂ ਵੀ ਆ ਜਾਂਦੀਆਂ ਦੋਨੇ ਗੱਲਾਂ ਨੇ ਕਿਤੇ ਨਾ ਕਿਤੇ ਬਹੁਤ ਰੇਅਰ ਆ ਕੋਈ ਇਦੋਂ ਬਾਹਰੋਂ ਬੈਠੇ ਕਾਲ ਗੂਲ ਕਰ ਦਿੰਦੇ ਨੇ ਫਰੋਤੀਆਂ ਨੂੰ ਦੇਣ ਲਈ ਇਨਜਾਮ ਦੀ ਕੋਸ਼ਿਸ਼ ਵੀ ਕਰਦੇ ਆ ਪਰ ਕੰਪੈਰੀਟਿਵਲੀ ਆ ਜਿਹੜਾ ਪੁਲਿਸ ਵੱਲੋਂ ਆ ਉਹ ਹਰ ਸੰਭਵ ਯਤਨ ਕਰਕੇ ਉਹਨਾਂ ਨੂੰ ਟ੍ਰੇਸ ਵੀ ਕਰ ਲਿਆ ਜਾਂਦਾ ਉਹਨਾਂ ਜੋ ਕਾਫੀ ਜਿਹੜੀਆਂ ਕਾਲ ਦੇ ਗਈਆਂ ਉਹ ਨਾਰਮਲੀ ਜਿਹੜੀਆਂ ਉਹ ਲੋਕਲ ਤੇ ਫੇਕ ਕਾਲਸ ਵੀ ਹੁੰਦੀਆਂ ਸਰ ਲੋਕੀਨ ਸੁਚੇਤ ਹੋਣੇ ਇਹਨਾਂ ਚੀਜ਼ਾਂ ਤੋਂ ਲੋਕ ਕਿਦਾਂ ਸੁਚੇਤ ਹੋਣ ਕਿਉਂਕਿ ਸਾਡੇ ਪਰਸਨਲੀ ਕੁਝ ਜਰਨਲਿਸਟ ਨੇ ਉਹਨਾਂ ਨੂੰ ਵੀ ਕਾਲਸ ਆਈਆਂ ਨੇ ਪਾਕਿਸਤਾਨ ਤੋਂ ਖਬਰਾਂ ਨੂੰ ਲੈ ਕੇ ਤਾਂ ਕਈ ਚੱਕੀ ਨਹੀਂ ਰਹੇ ਉਹਨਾਂ ਦਾ ਮੇਨ ਇਹੀ ਕਾਰਨ ਹੁੰਦਾ ਹੈ ਕਿ ਤੁਸੀਂ ਸਾਡੀ ਫੱਟ ਦੇ ਵਿੱਚ ਖਬਰਾਂ ਨਾ ਉਹ ਸਾਨੂੰ ਗੈਂਸਟਰ ਨਾਲ ਦੱਸਿਆ ਜਾਵੇ ਸਾਨੂੰ ਅਤਵਾਦੀ ਨਾਲ ਦੱਸਿਆ ਜਾਵੇ ਲੋਕਾਂ ਨੂੰ ਸੁਚੇਤ ਹੋਣ ਦਾ ਇਹੀ ਹੈ ਵੀ ਕੋਈ ਵੀ ਜਿਹੜਾ ਫੋਰਨ ਦਾ ਨੰਬਰ ਆ ਤੇ ਅਨਨੋਨ ਨੰਬਰ ਆ ਜਿਹੜਾ ਉਹਨਾਂ ਦਾ ਕਿਸੇ ਫੀਡ ਨਹੀਂ ਹੈਗਾ ਅਨਨੋਨ ਨੰਬਰ ਆ ਫੋਰਨ ਨੰਬਰ ਨਾ ਚੱਕਿਆ ਜਾਵੇ ਕਿਸੇ ਫੋਰਨ ਨੰਬਰ ਦੀ ਕਾਲ ਜਿਹੜੀ ਨਾ ਰਿਸੀਵ ਕਰੋਗੇ ਉਹ ਫੋਰਨ ਨੰਬਰ ਤੋਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਕਾਲ ਕਰਦੇ ਨੇ ਤਾਂ ਕਿ ਉਹਨਾਂ ਨੂੰ ਪਤਾ ਫੋਰਨ ਨੰਬਰ ਟਰੇਸ ਕਰਨਾ ਜਾਂ ਫੋਰਨ ਚ ਬੰਦੇ ਬੈਠੇ ਆ ਉਹਨੂੰ ਟਰੇਸ ਕਰਨਾ ਉਹ ਸਾਡੇ ਲਈ ਇੱਕ ਡਿਫਿਕਲਟ ਹੋ ਜਾਂਦਾ ਕੰਪੈਰੀਟਿਵਲੀ ਉਸ ਵਜ੍ਹਾ ਕਰਕੇ ਕੋਈ ਇੰਡੀਅਨ ਨੰਬਰ ਆ ਕੋਈ ਲੋਕਲ ਕਾਲ ਕਰਦਾ ਉਹਨੂੰ ਜੇ ਮਰਜ਼ੀ ਚੱਕਣਾ ਆਮ ਕੋਈ ਭਾਵੇਂ ਵਪਾਰਕਦਾਰ ਆ ਜਾਂ ਹੋਰ ਆ ਵਿਦਆਊਟ ਜਿਹੜਾ ਫੀਡ ਕੀਤਾ ਵਾ ਬੇ ਜਿਹੜਾ ਜਿਹੜਾ ਅਣਜਾਣ ਵਿਅਕਤੀ ਦਾ ਕੋਈ ਵੀ ਫੋਰਨ ਕਾਲ ਹੈ ਜਿਹੜੀ ਉਹ ਅਟੈਂਡ ਕਰਨੀ ਪਾਉਂਦੀ ਹੈ ਤੁਹਾਡੀ ਇਸੇ ਗੱਲ ਤੇ ਸਰ ਜਨਾ ਰੂਲ ਪੁਲਿਸ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਉਹਨਾਂ ਨੂੰ ਵੀ ਥ੍ਰੈਡ ਕਾਲ ਆਉਂਦੀ ਸੀ ਕਿ ਬਾਹਰੋਂ ਨੰਬਰ ਟੁੱਕਦਾ ਨਹੀਂ ਸੀ ਦਿਨਾਂ ਦਿਨਾਂ ਬਾਅਦ ਉਹਨੇ ਬਾਲ ਨੂੰ ਟੁੱਕਾ ਨਾ ਦੋ ਬੰਦੇ ਪਹੁੰਚ ਕੇ ਉਹਦੇ ਨੂੰ ਧੌਂਦੇ ਫੋਨ ਹੀ ਲਾ ਦਿਆ ਤੇ ਹੁਣ ਚੁੱਪ ਹੋ ਗਿਆ ਤੇ ਮਤਲਬ ਇਹਦੇ ਕੋਈ ਹੱਲ ਨਹੀਂ ਹੈ ਕਿਸੇ ਦਾ ਫੋਨ ਨਹੀਂ ਟੁੱਕਣਾ ਫੋਨ ਇਹ ਲੱਗਦਾ ਤੁਹਾਨੂੰ ਕਿ ਜਿਹੜਾ ਜਿਹੜਾ ਅਨਨੋਨ ਨੰਬਰ ਆ ਕੋ ਪਾਕਿਸਤਾਨ ਦੇ ਨੰਬਰ ਆ ਹੋਰ ਨੰਬਰ ਆ ਸੀ ਉਹਨਾਂ ਨੂੰ ਫੋਰਨ ਨੰਬਰ ਉਹਨਾਂ ਨੂੰ ਕਿਉਂ ਚੱਕਾਂਗੇ ਨਹੀਂ ਚੱਕਣਾ ਚਾਹੀਦਾ ਸਾਨੂੰ ਲੋੜ ਹੀ ਨਹੀਂ ਚੱਕਣ ਦੀ ਜਿਹੜੀਆਂ ਫਰਜ਼ੀ ਗੱਲਾਂ ਹੁੰਦੀਆਂ ਇਹਨਾਂ ਨੂੰ ਇਹਦਾ ਇਛਾ ਮਿਲਦਾ ਡਾਕਟਰਾਂ ਨੂੰ ਫਰੋਤੀ ਕਾਲ ਆ ਰਹੀ ਹੈ ਕੁਝ ਦਿਨ ਪਹਿਲੇ ਵੀ ਡਾਕਟਰ ਨੂੰ ਫਰੋਤੀ ਵਾਸਤੇ ਕਾਲ ਆਈ ਹੈ ਮੈਂ ਨਾਮ ਨਹੀਂ ਲੈਣਾ ਪਰ ਉਸ ਤੋਂ ਕਿ ਸ਼ਾਇਦ ਪਤਾ ਲੱਗੇ ਕਿ ਇਹਨਾਂ ਲਈ ਸਾਡੇ ਨੋਟਿਸ ਨਹੀਂ ਫਰੋਤੀ ਵਾਲੇ ਦਿਨ ਉਹ ਜੀ ਟਾਈਮ ਨੂੰ ਕਾਲ ਨਹੀਂ ਸਾਡੇ ਨੂੰ ਇਹਨੂੰ ਸਰ ਕੋਈ ਨਹੀਂ ਭਰਾਨੇ ਕੋਈ ਪੈਸੇ ਵੀ ਭੇਜੇ ਸੀ 3 ਲੱਖ ਰੁਪਏ ਇਹਨੇ ਰਿਸਿਵ ਕੀਤੇ ਦਾ ਇਹਨਾਂ ਨੇ ਉਕਰਾਈ ਨੂੰ ਜਾਮ ਦੇਣਾ ਬਾਕੀ ਇਹਨਾਂ ਨੇ ਕੁਝ ਹੋਰ ਪੈਸੇ ਲੈਣੇ ਸਨ ਢਿਲੋ ਸਭ ਧਿਆਤੀ ਵਾਲਾ ਕੱਲ ਪੰਜ ਜਿਹੜੇ ਬੰਦੇ ਨੂੰ ਮਡੇ ਗਿਰਦਾਰ ਕਿਤੇ ਇਹਨਾਂ ਨਾਲ ਲਿੰਕ ਨਹੀਂ ਕੋਈ ਨਹੀਂ ਇਹਨਾਂ ਨੇ ਇਹਨਾਂ ਨੇ ਕੋਈ ਲਿੰਕ ਨਹੀਂ ਇਹ ਇੰਡੀਪੈਂਡੈਂਟ ਇੱਕ ਵੱਖਰਾ ਵੱਖਰੇ ਜਿਹੜਾ ਗੈਂਗ ਹੈ ਇਹਨਾਂ ਦਾ ਥੈਂਕ ਯੂ